ਸਰਿਵਾਗੁਰ ਸਾਹਿਬ ਜੀਓ ਸੋਰਠਾ ਮਹਲਾ 5 ਅਬਨਾਸੀ ਜੀ ਅਣਕੋ ਦਾਤਾ ਸਿਮਰਤ ਸਭ ਮਲਕ ਹੋਈ ਗੋੜਾ ਨਿਦਾਨ ਭਗਤਨ ਕੋ ਬਰਤਨ ਮਿਰਲਾ ਪਾਵੇ ਕੋਈ ਅਬਨਾਸੀ ਜੀ ਅਣਕੋ ਦਾਤਾ ਸਿਮਰਤ ਸਭ ਮਨ ਖੋਈ ਗੁਣ ਨਿਦਾਨ ਭਗਤਨ ਕੋ ਵਰਤਨ ਮਿਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ યાਕੇ ਸਰਣ ਪਿਆ ਸੁਖ ਪਾਈਐ ਬਹੁੜ ਦੁੱਖ ਨਾ ਹੋਈ ਰਹਾ ਵਡ ਭਾਗੇ ਸਾਧ ਸੰਗ ਪਰਾਪਤ ਤੈ ਨ ਭੇਟ ਤ ਦੁਰਮਤ ਖੋਈ ਤੈਨ ਕੀ ਧੂਰ ਨਾਨਕ ਦਾਸ ਬਸੈ ਜਿਨ ਹਰ ਨਾਮ ਰਿਤ ਪਰੋ ਵੱਡੇ ਭਾਗੀ ਸਾਧ ਸੰਗ ਪਰਾਪਤ ਤਨ ਭੇਤਤਾ ਦੁਰਮਤ ਖੋਈ ਤੈਨ ਕੀ ਤੂਰ ਨਾਨਕ ਦਾਸ ਬਸੈ ਜਿਨ ਹਰ ਨਾਮ ਰਿਤੇ ਪਰੋਈ ਵਾਹਿਗੁਰੂ ਕੀ ਖਲਸਾ Tu acha